ਇਹ ਮਾਨਸਾ ਤੁਹਾਡਾ ਸਵਾਗਤ ਕਰ ਰਹੀ ਹੈ ਸਵੀਮਿੰਗ ਪੂਲਾਂ ਦੇ ਨਾਲ, ਹੋਰ ਕੀ ਭਾਲਦੇ ਹੋ?
ਇਹ ਗੱਲ MLA ਸਾਹਿਬ ਨੂੰ ਨਹੀਂ ਪਤਾ ਕਿ ਸਾਡੇ ਮਾਨਸਾ ਦੇ ਵਿੱਚ ਇੰਨੇ ਬੁਰੇ ਹਾਲਾਤ ਨੇ?
ਨਹੀਂ, ਸਾਡੇ MLA ਸਾਹਿਬ ਦੀ ਤਾਂ ਅਲੱਗ ਹੀ ਕਹਾਣੀ ਹੈ। ਉਹਨਾਂ ਦੇ ਤਾਂ ਆਪਦੇ ਘਰ ਮੂਹਰੇ ਪਾਣੀ ਇਕੱਠਾ ਹੋਇਆ ਰਹਿੰਦਾ ਨਾਲੀਆਂ ਦਾ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਰੇ ਸ਼ਹਿਰ ਵਿੱਚ ਦੀ ਉਹ ਜਾਂਦੇ ਆ, ਗੰਦੇ ਪਾਣੀ ਵਿੱਚ ਦੀ ਟੱਪਦੀਆਂ ਉਹਨਾਂ ਦੀ ਗੱਡੀਆਂ, ਕੋਈ ਫਰਕ ਨਹੀਂ ਪੈਂਦਾ, ਤੇ ਫਿਰ ਹੋਰ ਕੀ ਫਰਕ ਪੈਣਾ ਉਹਨਾਂ ਨੂੰ? ਮਾਨ ਸਾਹਿਬ ਇੱਥੇ ਪ੍ਰੋਮਿਸ ਵੀ ਕਰਕੇ ਗਏ ਸੀ ਕਿ ਹੱਲ ਹੋ ਜਾਊਗਾ ਜਦੋਂ ਵੋਟਾਂ ਲੈਣੀਆਂ ਸੀ ਲੋਕ ਸਭਾ ਦੀਆਂ, ਪਰ ਲੋਕ ਸਭਾ ਦੀਆਂ ਵੋਟਾਂ ਨਿਬੜੇ ਨੂੰ ਵੀ ਹੁਣ ਤੇ ਸਾਲ ਹੋ ਗਿਆ ਤੇ ਕੋਈ ਹੱਲ ਨਹੀਂ, ਕੋਈ ਕੁਛ ਨਹੀਂ। ਸਾਰੇ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਸੀਗਾ, ਇਹ ਪੁੱਛਿਆ ਸੀ ਕਿ ਸੀਵਰੇਜ ਦਾ ਹੱਲ ਕਿਉਂ ਨਹੀਂ ਹੋ ਰਿਹਾ ਤਿੰਨ ਸਾਲਾਂ ਦੇ ਵਿੱਚ। MLA ਸਾਹਿਬ ਨੇ ਉਦੋਂ ਮੈਂ ਇੱਕ ਆਰਟੀਆਈ ਵੀ ਕੱਢੀ ਸੀ ਕਿ ਕੋਈ ਵੀ ਇੱਕ ਇੱਕ ਰੁਪਿਆ ਵੀ ਤਿੰਨ ਸਾਲਾਂ ਦੇ ਵਿੱਚ ਜਿਹੜਾ ਹੈਗਾ ਸੀਵਰੇਜ ਤੇ ਨਹੀਂ ਲੱਗਿਆ।
उत्तर प्रदेश से आए, ऐसे हालात तो कहीं भी नहीं देखे भाई साहब, बहुत कहीं नहीं देखे भाई साहब, बहुत बुरा हाल है।
ਕਿਤੇ ਵੀ ਨਹੀਂ ਦੇਖੇ ਇਹ पंजाब में वो आम आदमी पार्टी की सरकार है, वो बोल रहे खुशहाल पंजाब बन गया।
नहीं भैया, ये आम आदमी पार्टी की निखालिस चोरों की सरकार है।
ये पता नहीं आम आदमी की किस आदमी।
इसमें करना कुछ नहीं है। यहाँ देखो पानी किस तरीका से भरा हुआ है, आज से नहीं भर रहा है ये, पिछले एक महीने से यही स्थिति है। हम तो एक, एक महीने पहले आए यूपी से, जब ये स्थिति, आज भी यही स्थिति है।
ਮਾਨਸਾ ਦਾ MLA ਇੱਥੇ ਪਖਾਨਿਆਂ ਦੇ ਰਿਪੇਅਰ ਦੇ ਉਦਘਾਟਨ ਕਰਦਾ ਫਿਰਦਾ, ਕੰਧਾਂ ਤੇ ਰੰਗ ਕਰਕੇ ਕੰਧਾਂ ਦੀ ਰਿਪੇਅਰ ਦੇ ਉਦਘਾਟਨ ਕਰਦਾ ਫਿਰਦਾ। ਕੀ ਇਹ ਸਿੱਖਿਆ ਕ੍ਰਾਂਤੀ ਹੈ? ਔਰ ਸ਼ਹਿਰ ਦਾ ਹਾਲ ਇਹ ਹੈ, ਇਹ ਕੀ ਇਹ ਡਿਵੈਲਪਮੈਂਟ ਹੈ? ਆਮ ਆਦਮੀ ਪਾਰਟੀ ਦੱਸੇ ਸਾਨੂੰ ਆ ਕੇ। ਜਦੋਂ ਦੇ ਹੀ ਸਰਕਾਰ ਬਣੀ ਹੈ, ਮਾਨਸਾ ਦੇ ਲੋਕਾਂ ਨੂੰ ਮਿਲਿਆ ਕੀ ਹੈ? ਸਿਰਫ ਲਾਰੇ ਮਿਲੇ ਨੇ ਕਿ ਕੋਈ ਸੜਕ ਨਹੀਂ ਬਣੀ ਇੱਥੇ, ਕੋਈ ਚੀਜ਼ ਦੀ ਡਿਵੈਲਪਮੈਂਟ ਨਹੀਂ ਹੋਈ। ਆ ਤੁਸੀਂ ਦੇਖੋ, ਇੱਥੇ ਵੱਡੇ ਵੱਡੇ ਬੋਰਡ ਜ਼ਰੂਰ ਲੱਗੇ ਆ ਜਿਹੜੇ ਕਿ ਗੈਰ ਕਾਨੂੰਨੀ ਹੈ, ਜਿਹੜੇ ਕਿ ਏਡੀਸੀ ਨੇ ਕਹਿਤਾ ਸੀ ਕਿ ਲਾ ਦਿਓ, MLA ਸਾਹਿਬ ਦੇ ਬੰਦਿਆਂ ਨੇ ਲਾਏ ਹੋਏ ਆ ਦੋ ਨੰਬਰ 'ਚ ਇਹ ਬੋਰਡ।
ਮਈ ਦਾ ਮਹੀਨਾ ਤੇ ਤਰੀਕ ਅਠਾਰਾਂ ਆ ਤੇ ਮੌਸਮ ਦੇਖ ਰਹੇ ਹੋ ਕਿ ਕੈਸਾ ਆ, ਪੂਰੀ ਗਰਮੀ ਦਾ ਆ। ਨਾ ਕਿਤੇ ਮੀਂਹ ਪਿਆ, ਨਾ ਕੋਈ ਵਰਖਾ ਦਾ ਮੌਸਮ, ਪਰ ਫਿਰ ਵੀ ਮਾਨਸਾ ਝੀਲ ਬਣਿਆ ਹੋਇਆ ਆ। ਇਸ ਦੇ ਪਿੱਛੇ ਪਿਛਲੇ ਦਿਨਾਂ 'ਚ ਵੀ ਧਰਨੇ ਪ੍ਰਦਰਸ਼ਨ ਲੱਗਦੇ ਰਹੇ, ਪਰ ਮਾਨਸਾ ਦੇ ਹਾਲਾਤ ਜਿਉਂਦੇ ਤਿਉਂ ਨੇ। ਜੇ ਮੈਂ ਇਹ ਕਹਾਂ ਕਿ ਬਦ ਤੋਂ ਬੱਤਰ ਮਾਨਸਾ ਦੇ ਹਾਲਾਤ ਨੇ, ਮਾਨਸਾ ਦੇ ਸੀਵਰੇਜ ਦੇ ਹਾਲਾਤ ਨੇ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਗੱਲਬਾਤ ਕਰਾਂਗੇ, ਮੇਰੇ ਨਾਲ ਆਰਟੀ ਐਕਟਿਵਿਸਟ Manik Goyal ਹੋਣਗੇ। ਮਾਨਿਕ, ਮੈਨੂੰ ਇਹ ਲੱਗਦਾ ਕਿ ਤੁਹਾਡੇ ਇਕੱਲੇ ਮਾਨਸਾ ਦੇ ਵਿੱਚ ਤਾਂ ਨਹੀਂ ਕਿਤੇ ਮੀਂਹ ਪੈ ਕੇ ਹਟਿਆ, ਪੰਜਾਬ ਭਰ ਦੇ ਵਿੱਚ ਮੌਸਮ ਗਰਮ ਹੈ ਯਾਰ ਪੂਰਾ।
ਨਹੀਂ ਦੇਖੋ, ਮਾਨਸਾ ਦੇ ਵਿੱਚ ਤਾਂ ਤੁਹਾਨੂੰ ਜਦੋਂ ਤੁਸੀਂ ਆਓਗੇ ਤੁਹਾਨੂੰ ਇੱਥੇ ਟੋਬੇ, ਇਹੋ ਜਿਹੇ ਸਵੀਮਿੰਗ ਪੂਲ ਆਮ ਹੀ ਬਣੇ ਦਿਖਣਗੇ।
ਹਾਂ ਹਾਂ ਹਾਂ
ਇਹ ਐਂਟਰੀ ਹੈ ਸ਼ਹਿਰ ਦੀ ਤੇ ਤੁਸੀਂ ਦੇਖੋ ਵੀ ਕਿੰਨਾ ਬੁਰਾ ਹਾਲ ਹੈ, ਕਿਸ ਤਰੀਕੇ ਦੇ ਨਾਲ ਸਾਡੇ ਸ਼ਹਿਰ ਦਾ ਸਵਾਗਤ ਹੋ ਰਿਹਾ।
ਹਾਂ
ਤੇ ਮੈਂ ਸਮਝਦਾ ਕਿ ਇਹ ਮਾਨਸਾ ਤੁਹਾਡਾ ਸਵਾਗਤ ਕਰ ਰਹੀ ਹੈ ਸਵੀਮਿੰਗ ਪੂਲਾਂ ਦੇ ਨਾਲ, ਹੋਰ ਕੀ ਭਾਲਦੇ ਹੋ?
ਹਾਂ। ਇਹ ਗੱਲ MLA ਸਾਹਿਬ ਨੂੰ ਨਹੀਂ ਪਤਾ ਕਿ ਸਾਡੇ ਮਾਨਸਾ ਦੇ ਵਿੱਚ ਇੰਨੇ ਬੁਰੇ ਹਾਲਾਤ ਨੇ? ਇਹ ਹਾਲਾਤ ਇਹ ਦੱਸਿਓ ਕੋਈ ਅੱਜ ਤੋਂ ਨੇ, ਇਸ ਸਰਕਾਰ ਤੋਂ ਨੇ, ਕਦੋਂ ਤੋਂ ਨੇ?
ਨਹੀਂ, ਸਾਡੇ MLA ਸਾਹਿਬ ਦੀ ਤਾਂ ਅਲੱਗ ਹੀ ਕਹਾਣੀ ਹੈ। ਉਹਨਾਂ ਦੇ ਤਾਂ ਆਪਦੇ ਘਰ ਮੂਹਰੇ ਪਾਣੀ ਇਕੱਠਾ ਹੋਇਆ ਰਹਿੰਦਾ ਨਾਲੀਆਂ ਦਾ, ਤੇ ਜਦੋਂ ਉੱਥੇ ਦੇਖੀਦਾ ਉਹਨਾਂ ਦੇ ਘਰ ਮੂਹਰੇ ਪਾਣੀਆਂ ਦਾ ਪਾਣੀ ਇਕੱਠਾ ਹੋਇਆ ਪਿਆ ਹੁੰਦਾ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ ਹਾਂ ਹਾਂ
ਤੇ ਉਹਨਾਂ ਨੂੰ ਜਦੋਂ ਆਪਦੇ ਘਰ ਮੂਹਰੇ ਪਤਾ ਨਹੀਂ ਲੱਗਦਾ ਕਿ ਸੀਵਰੇਜ ਲੀਕ ਹੋਏ ਪਏ ਆ, ਸਾਰੇ ਸ਼ਹਿਰ ਵਿੱਚ ਦੀ ਉਹ ਜਾਂਦੇ ਆ, ਗੰਦੇ ਪਾਣੀ ਵਿੱਚ ਦੀ ਟੱਪਦੀਆਂ ਉਹਨਾਂ ਦੀਆਂ ਗੱਡੀਆਂ ਤੇ ਕੋਈ ਫਰਕ ਨਹੀਂ ਪੈਂਦਾ, ਤੇ ਫਿਰ ਹੋਰ ਕੀ ਫਰਕ ਪੈਣਾ ਉਹਨਾਂ ਨੂੰ?
ਹਾਂ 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 ਹੂੰ
ਬਸ ਇੰਨਾ ਜ਼ਰੂਰ ਹੈ ਕਿ ਲੋਕਾਂ ਨੂੰ ਝੂਠੇ ਦਿਲਾਸੇ ਜ਼ਰੂਰ ਦੇ ਰਹੇ ਆ ਤਿੰਨ ਸਾਲਾਂ ਤੋਂ ਕਿ ਇਸ ਪਾਣੀ ਇੱਥੇ ਠੀਕ ਹੋ ਜਾਊਗਾ, ਇੱਥੇ ਸੀਵਰੇਜ ਪੈ ਜਾਊਗਾ ਜਾਂ ਸੀਵਰੇਜ ਠੀਕ ਹੋ ਜਾਊਗਾ, ਪਰ ਦੇਖੋ ਹੁਣ ਕੀ ਕਰਦੇ ਆ, ਪਰ ਹਜੇ ਤੱਕ ਤਾਂ ਕੁਝ ਹੋ ਨਹੀਂ ਰਿਹਾ। ਤੁਸੀਂ ਦੇਖੋ ਵੀ ਮੀਂਹ ਆਏ ਨੂੰ ਕਿੰਨਾ ਟਾਈਮ ਹੋ ਗਿਆ, ਕਿੰਨੇ ਦਿਨ ਹੋ ਗਏ, ਔਰ ਸਾਰੇ ਮਾਨਸਾ ਦੇ ਵਿੱਚ ਇਦਾਂ ਦਾ ਪਾਣੀ, ਅੰਦਰ ਜਾਓਗੇ ਤੁਸੀਂ, ਜਿੰਨੇ ਮਰਜ਼ੀ ਤੁਸੀਂ ਅੰਦਰ ਚਲੇ ਜਾਓ, ਉਸ ਤੋਂ ਬਾਅਦ ਸਾਰੇ ਕਿਤੇ ਨਾਲੀਆਂ ਦਾ ਬੁਰਾ ਹਾਲ ਹੈ।
ਹਾਂ ਹਾਂ
MLA ਸਾਹਿਬ ਦੇ ਘਰ ਮੂਹਰੇ ਬਹੁਤ ਬੁਰਾ ਵੱਡਾ ਟੋਭਾ ਬਣਿਆ ਹੁੰਦਾ ਹੈਗਾ ਉਹਨਾਂ ਦੀ ਗਲੀ ਦੇ ਵਿੱਚ।
ਹਾਂ
ਈਵਨ ਜਦੋਂ ਤੁਸੀਂ ਉਹਨਾਂ ਦੇ ਘਰ ਦੇ ਮੂਹਰੇ ਐਂਟਰ ਕਰੋਗੇ, ਉੱਥੇ ਵੀ ਪਾਣੀ ਖੜਾ ਹੁੰਦਾ। ਪਿਛਲੇ ਦਿਨ ਹੀ ਉਹਨਾਂ ਨੇ ਥੋੜੀ ਬਹੁਤ ਸਫਾਈ ਕਰਾਈ ਹੈ, ਸ਼ਾਇਦ ਉਹਨਾਂ ਦੇ ਕੋਈ ਪ੍ਰਾਹੁਣਿਆਂ ਨੇ ਆਉਣਾ ਸੀਗਾ, ਬਟ ਵੈਸੇ ਉੱਥੇ ਗੰਦ ਹੀ ਹੁੰਦਾ ਹਮੇਸ਼ਾ।
ਹਾਂ ਹਾਂ। ਤੇ ਜੇਕਰ ਮਾਨਸਾ ਦੀ ਸਮੱਸਿਆ, ਮਾਨਸਾ ਦੀ ਡਿਵੈਲਪਮੈਂਟ, ਮਾਨਸਾ ਦੀ ਸ਼ੁਰੂਆਤ ਦੀ ਡਿਵੈਲਪਮੈਂਟ, ਆਪਣੇ ਘਰ ਦੀ ਡਿਵੈਲਪਮੈਂਟ MLA ਸਾਹਿਬ ਖੁਦ ਨਹੀਂ ਕਰਵਾ ਸਕੇ, ਤਾਂ ਲੱਗਦਾ ਕਿ ਫਿਰ ਉਹ ਡਿਵੈਲਪਮੈਂਟ ਪੂਰੇ ਸ਼ਹਿਰ ਦੀ, ਪੂਰੇ ਮਾਨਸਾ ਹਲਕੇ ਦੀ ਕਰਵਾ ਸਕਦੇ ਨੇ?
ਦੇਖੋ ਜੀ, ਆਮ ਆਦਮੀ ਪਾਰਟੀ ਦੀ ਆਦਤ ਹੈ ਕਿ ਕਾਗਜ਼ ਪੂਰੇ ਕੀਤੇ ਜਾਣ, ਗੱਲਾਂ ਦਾ ਕੜਾਹ ਬਣਾਇਆ ਜਾਵੇ। ਉਹੀ ਹੁਣ ਇੱਥੇ ਹੋ ਰਿਹਾ।
ਹਾਂ
ਤੇ ਮਾਨਸਾ ਦੇ ਲੋਕਾਂ ਨੂੰ ਜਦੋਂ ਦੇ ਹੀ ਸਰਕਾਰ ਬਣੀ ਹੈ, ਮਾਨਸਾ ਦੇ ਲੋਕਾਂ ਨੂੰ ਮਿਲਿਆ ਕੀ ਹੈ?
ਹਾਂ
ਸਿਰਫ ਲਾਰੇ ਮਿਲੇ ਨੇ ਕਿ ਕੋਈ ਸੜਕ ਨਹੀਂ ਬਣੀ ਇੱਥੇ, ਕੋਈ ਚੀਜ਼ ਦੀ ਡਿਵੈਲਪਮੈਂਟ ਨਹੀਂ ਹੋਈ।
ਹਾਂ ਹਾਂ
ਆ ਤੁਸੀਂ ਦੇਖੋ, ਇੱਥੇ ਵੱਡੇ ਵੱਡੇ ਬੋਰਡ ਜ਼ਰੂਰ ਲੱਗੇ ਆ ਜਿਹੜੇ ਕਿ ਗੈਰ ਕਾਨੂੰਨੀ ਆ, ਜਿਹੜੇ ਕਿ ਏਡੀਸੀ ਨੇ ਕਹਿਤਾ ਸੀ ਕਿ ਲਾ ਦਿਓ, MLA ਸਾਹਿਬ ਦੇ ਬੰਦਿਆਂ ਨੇ ਲਾਏ ਹੋਏ ਆ ਦੋ ਨੰਬਰ 'ਚ ਇਹ ਬੋਰਡ।
ਹਾਂ ਹਾਂ ਹਾਂ
ਤੇ ਕੋਰਟ ਦੇ ਵਿੱਚ ਕੇਸ ਹੋਇਆ ਹੈ, ਕੋਰਟ ਦੇ ਕੰਟੈਂਪਟ ਤੋਂ ਬਾਅਦ, ਕੋਰਟ ਦਾ ਕੰਟੈਂਪਟ ਕਰਕੇ ਹੀ ਉਹਦੇ ਉੱਤੇ ਫਲੈਕਸਾਂ ਲਾਈ ਜਾਂਦੇ ਨੇ ਕਿ ਪੈਸੇ ਲਈ ਜਾਂਦੇ ਨੇ ਵੀਹ ਵੀਹ ਹਜ਼ਾਰ ਇੱਕ ਪਾਸੇ ਦਾ, ਤੇ ਉਹਨੂੰ ਵੀ ਕੋਈ ਪੁੱਛਣ ਵਾਲਾ ਹਾਲ ਨਹੀਂਗਾ।
ਹਾਂ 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 ਹਾਂ
ਤੇ ਨਾਲ ਹੀ ਤੁਸੀਂ ਪਾਣੀ ਦਾ ਹਾਲ ਦੇਖੋ ਕਿ ਜਿਹੜੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਚੌਵੀ ਘੰਟੇ ਭਰਿਆ ਰਿਹਾ ਹੋਵੇ, ਐਂਟਰੈਂਸ ਤੇ ਭਰਿਆ ਪਿਆ ਹੋਵੇ, ਅੰਦਰ ਭਰਿਆ ਪਿਆ ਹੋਵੇ, ਤੇ ਉਹ ਸ਼ਹਿਰ ਦਾ MLA ਕੀ ਕਰਦਾ ਹੋਊਗਾ?
ਹਾਂ
ਔਰ ਆਮ ਆਦਮੀ ਪਾਰਟੀ ਜਿਹੜੀ ਇੱਥੇ ਆ ਕੇ ਜਿਹੜੇ ਵਾਅਦੇ ਕਰਕੇ ਗਈ ਸੀ, ਉਹ ਕੁਝ ਵੀ ਕਰਦੀ ਦਿਖਾਈ ਨਹੀਂ ਦੇ ਰਹੀ।
ਹੂੰ ਲੋਕ ਇਹ ਆਪਾਂ ਪੰਜ ਸੱਤ ਮਿੰਟ ਹੋਏ ਨੇ ਆਪਾਂ ਨੂੰ ਖੜਿਆਂ ਨੂੰ, ਬੜੀ ਗੰਦੀ ਸਮੈਲ ਆਉਂਦੀ ਹੈ। ਜਿਹੜੇ ਲੋਕ ਇੱਥੇ ਰਹਿੰਦੇ ਨੇ, ਜਿਵੇਂ ਉੱਥੇ ਬੱਚੇ ਸੀ, ਉਹ ਦੇਖ ਰਹੇ ਹੋ ਬੱਚੇ ਨਹਾ ਰਹੇ ਨੇ ਇਸੇ ਪਾਣੀ ਦੇ ਨਾਲ, ਸੀਵਰੇਜ ਦੇ ਪਾਣੀ ਦੇ ਨਾਲ। ਉਹ ਅੱਗੇ ਜਾ ਕੇ ਜੋ ਏਜੰਸੀ ਆ, ਉੱਥੇ ਬੱਚੇ ਵਿੱਚ ਵੜੇ ਹੋਏ ਸੀ, ਮਤਲਬ ਉਹਨਾਂ ਦੇ ਹਾਲਾਤ ਉਹ ਹਾਲੇ ਵੀ ਦਿਸ ਰਹੇ ਨੇ। ਉਹ ਬੱਚੇ ਦੇਖੋ, ਇਹ ਉਹ ਦੇਖੋ, ਜੇ ਤੁਹਾਡੇ ਧਿਆਨ ਦੇ ਵਿੱਚ ਮਾਨਿਕ ਆਵੇ, ਉਹ ਬੱਚੇ ਉੱਥੇ ਨਹਾ ਰਹੇ ਨੇ।
ਹਾਂਜੀ ਹਾਂਜੀ
ਮਤਲਬ ਇਹ ਹਾਲਾਤ ਨੇ ਕਿ ਹੁਣ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਸੀਵਰੇਜ ਦੇ ਪਾਣੀ ਦੇ ਨਾਲ ਜਵਾਕਾਂ ਨੂੰ ਨਹਾਉਣਾ ਪੈ ਰਿਹਾ।
ਦੇਖੋ, ਬੱਚੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਪਾਣੀ ਕਿਸ ਤਰੀਕੇ ਦਾ, ਜਿਸ ਤਰੀਕੇ ਦੀ ਗਰਮੀ ਹੈ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਹੈ, ਉਹਨਾਂ ਨੇ ਤਾਂ ਪਾਣੀ ਦੇਖ ਕੇ ਵਿੱਚ ਵੜ ਜਾਣਾ।
ਹਾਂ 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 ਹਾਂ
ਤੇ ਪਰ ਇਹ ਇਹ ਜਿਹੜਾ ਪਾਣੀ ਹੈ ਬਿਲਕੁਲ ਬਿਲਕੁਲ ਬੈਕਟੀਰੀਅਲ ਹੈਗਾ ਔਰ ਗੰਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ, ਜਿਹੜਾ ਕਿ ਸਿਹਤ ਲਈ ਠੀਕ ਨਹੀਂ ਹੈਗਾ।
ਹਾਂ ਹਾਂ। ਤੇ ਫਿਰ ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਦੇ ਹਾਲਾਤ ਕੀ ਨੇ? ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਦੇ ਕੈਸੇ ਹਾਲਾਤ ਨੇ, ਕਿਵੇਂ ਜਿਉਂਦੇ ਕਿਵੇਂ ਹੁਣ?
ਨਹੀਂ, ਬਿਮਾਰੀਆਂ ਬਿਲਕੁਲ ਇੱਥੇ ਬਿਮਾਰੀਆਂ ਫੈਲਦੀਆਂ ਨੇ। ਲੋਕ ਜਿਹੜਾ ਹੈਗਾ ਦੇਖਦੇ ਗੰਦਗੀ ਨੂੰ ਦੇਖਦੇ ਆ, ਰੋਜ਼ ਟੱਪਦੇ ਆ, ਰੋਜ਼ ਪੈਰ ਉਹਨਾਂ ਦੇ ਭਿੱਜਦੇ ਆ, ਰੋਜ਼ ਬੂਟ ਭਿੱਜਦੇ ਆ, ਰੋਜ਼ ਮੋਟਰਸਾਈਕਲ, ਗੱਡੀਆਂ ਪਾਣੀ ਚੋਂ ਲੰਘਦੀਆਂ ਨੇ, ਗੰਦੇ ਪਾਣੀ ਚੋਂ ਸਮੈਲ ਆਉਂਦੀ ਹੈ, ਤੁਸੀਂ ਦੇਖਿਆ ਕਿੰਨੀ।
ਜਿਵੇਂ ਹੁਣ ਉਹ ਲੰਘ ਰਹੇ ਨੇ, ਉਹ ਪਰਿਵਾਰ ਲੰਘ ਰਿਹਾ, ਉਹ ਮਾਤਾ ਨੇ, ਤੇ ਉਹਨਾਂ ਉਹਨਾਂ ਲੰਘਣ ਦੇ ਲਈ ਜਗ੍ਹਾ ਵੀ ਹੈ ਨਹੀਂ, ਸਪੇਸ ਵੀ ਹੈ ਨਹੀਂ।
ਹਾਂ, ਤੁਸੀਂ ਦੇਖੋਗੇ ਨਹੀਂ ਬਿਲਕੁਲ ਜਗ੍ਹਾ ਕਿੱਥੇ ਹੁਣ ਤੁਸੀਂ ਇੱਥੇ ਗੱਡੀ ਖੜਾਈ ਹੈ, ਇਹਦਾ ਗੱਡੀ ਖੜਾਉਣ ਲਈ ਜਗ੍ਹਾ ਨਾ ਕੋਈ ਸਕੂਟਰ ਖੜਾਉਣ ਲਈ ਜਗ੍ਹਾ। ਤੁਸੀਂ ਟੱਪੋਗੇ ਇੱਥੋਂ ਪਾਣੀ ਦੇ ਵਿੱਚ ਦੀ ਟੱਪ ਕੇ ਜਾਓਗੇ, ਉਸ ਤੋਂ ਬਾਅਦ ਜਾ ਕੇ ਤੁਹਾਨੂੰ ਨਹਾਉਣਾ ਪੈਣਾ ਹੈਗਾ।
ਹੂੰ
ਇਹੀ ਗੱਲ ਹੈ ਨਾ, ਰੌਲਾ ਇਹੀ ਹੈ ਕਿ ਜਿਹੜੀਆਂ ਸਰਕਾਰਾਂ ਗੱਲਾਂ ਕਰਦੀਆਂ ਨੇਗੀਆਂ, ਜਿਹੜੇ MLA ਗੱਲਾਂ ਕਰਦੇ ਨੇ ਕਿ ਅਸੀਂ ਮਾਨਸਾ ਦਾ ਸੁਧਾਰ ਕਰਾਂਗੇ, ਉਹ ਕੀ ਕਰਦੇ ਪਏ ਆ?
ਹਾਂ ਹਾਂ ਹਾਂ
ਹੁਣ ਕਹਿੰਦੇ ਜੀ ਅਸੀਂ ਟੈਂਡਰ ਕੱਢਾਂਗੇ, ਫਿਰ ਟੈਂਡਰ ਤੋਂ ਬਾਅਦ ਕਹਿੰਦੇ ਡੇਢ ਦੋ ਸਾਲ ਹੋਰ ਲੱਗਣਗੇ। ਹਜੇ ਤੱਕ ਤਾਂ ਕੋਈ ਟੈਂਡਰ ਕੰਪਲੀਟ ਹੋਇਆ ਦਿਖਿਆ ਨਹੀਂ ਮੈਨੂੰ।
ਹਾਂ
ਤੇ ਉਸ ਤੋਂ ਬਾਅਦ ਕੀ ਉਹਦੀ ਉਹ ਹੈ। ਤੇ ਇਸ ਤੋਂ ਪਹਿਲਾਂ ਜਿਹੜੀ ਗੱਲ ਹੁੰਦੀ ਸੀਗੀ
ਹਾਂ ਹਾਂ
ਕਿ ਜਿਹੜਾ ਇੱਥੋਂ ਕੰਪਨੀਆਂ ਤੋਂ ਜਿਹੜਾ ਆਪਣਾ ਇਲੈਕਟ੍ਰਿਸਿਟੀ ਪਲਾਂਟ ਤੋਂ ਲੈਣਾ ਸੀਗਾ ਸਿਸਟਮ, ਉਹਨਾਂ ਨੇ ਬਣਾਉਣਾ ਸੀਗਾ, ਲੋਕ ਇਲਜ਼ਾਮ ਲਾਉਂਦੇ ਆ ਵੀ ਉੱਥੇ ਸੈਟਿੰਗ ਕਰ ਲਈ MLA ਸਾਹਿਬ ਨੇ ਜਾਂ ਹੋਰ ਲੀਡਰਾਂ ਨੇ ਉੱਥੇ ਸੈਟਿੰਗ ਕਰ ਲਈ।
ਹਾਂ, ਇਹਨਾਂ ਦਾ ਫਿਰ ਹੁੰਦਾ ਕੀ, ਇਸ ਪਾਣੀ ਦਾ ਬਣਦਾ ਇਹ ਇਹ ਫਿਰ ਐਵੇਂ ਹੀ ਖੜਾ ਰਹਿੰਦਾ? ਇਹਦੀ ਸਾਫ਼ ਸਫਾਈ ਕਰਦੇ ਇਹਨਾਂ ਵੱਲੋਂ ਹੁੰਦੀ ਆ ਜਾਂ ਇਹ ਫਿਰ ਬਸ ਰੱਬ ਆਸਰੀ ਆ?
ਇਹ ਰੱਬ ਆਸਰੀ ਹੈ ਜੀ, ਜਦੋਂ ਸੁੱਕ ਗਿਆ ਠੀਕ ਹੈ, ਹੋਰ ਆਈ ਜਾਂਦਾ, ਸੁੱਕੀ ਜਾਂਦਾ ਹੈਗਾ।
ਹਾਂ ਹਾਂ
ਨਾਲੀਆਂ ਦਾ ਪਾਣੀ ਹੈ, ਲੋਕਾਂ ਦੇ ਸੀਵਰੇਜ ਦਾ ਪਾਣੀ ਹੈ, ਮੁੱਕਦਾ ਤੇ ਕਿੱਥੇ, ਇਦਾਂ ਹੀ ਚੱਲੀ ਜਾਂਦਾ, ਰੋਜ਼ ਸੁੱਕ ਜਾਂਦਾ, ਰੋਜ਼ ਆ ਜਾਂਦਾ, ਲੋਕ ਗੰਦਗੀ 'ਚ ਇਦਾਂ ਹੀ ਟੱਪੀ ਜਾਂਦੇ ਨੇ। ਤੁਸੀਂ ਦੇਖੋ ਜੇ ਪਾਣੀ ਇਹ ਇੱਕ ਵਾਰ ਦਾ ਹੋਵੇ, ਜਿੰਨੀਆਂ ਗੱਡੀਆਂ ਟੱਪਦੀਆਂ ਨੇ ਇੱਥੋਂ, ਤੇ ਇਹ ਪਾਣੀ ਤਾਂ ਕਦੋਂ ਦਾ ਸੁੱਕ ਜਾਣਾ ਚਾਹੀਦਾ ਸੀ।
ਹਾਂ ਬਿਲਕੁਲ।
ਪਰ ਉਹੀ ਹੈ ਵੀ ਪਾਣੀ ਸ਼ਹਿਰ ਦਾ ਆਈ ਜਾਂਦਾ, ਇੱਥੇ ਇਕੱਠਾ ਹੋਈ ਜਾਂਦਾ, ਸ਼ਹਿਰ 'ਚ ਇਕੱਠਾ ਹੋਈ ਜਾਂਦਾ। ਪਰ ਉਹੀ ਗੱਲ ਹੈ, MLA ਸਾਹਿਬ ਨੂੰ ਕੋਈ ਫੁਰਸਤ ਹੀ ਨਹੀਂ ਹੈਗੀ ਇਹਨਾਂ ਚੀਜ਼ਾਂ ਤੇ। ਘੱਟੋ ਘੱਟ ਬੰਦਾ ਸ਼ਹਿਰ ਦੀ ਸਫਾਈ ਤਾਂ ਕਰਾ ਲੇ ਨਾ, ਜਿੱਥੇ ਬੰਦਾ ਰਹਿੰਦਾ ਹੈਗਾ ਆਪਦੀ ਗਲੀ ਦੀ ਸਫਾਈ ਤਾਂ ਕਰਾ ਲੇ ਨਾ।
ਹਾਂ ਹਾਂ
ਜਦੋਂ ਇਹੀ ਨਹੀਂ ਬੰਦਾ ਕਰਾ ਸਕਦਾ, ਫਿਰ ਹੋਰ ਕੀ ਕਰਾਉਣਾ ਹੈਗਾ?
ਹੂੰ ਜਦੋਂ ਐਮ ਪਿਛਲੇ ਵਾਰ ਵੀ ਧਰਨਾ ਲਾਇਆ ਸੀ ਤਾਂ ਉਦੋਂ ਕੀ ਧਰਵਾਸਾ ਦਿੱਤਾ ਗਿਆ ਸੀ, ਕਿਹੜੇ ਧਰਵਾਸੇ ਦੇ ਤਹਿਤ ਧਰਨਾ ਉਠਾਇਆ ਗਿਆ ਸੀ? ਉਦੋਂ MLA ਸਾਹਿਬ ਨੇ ਕਿਸੇ ਤਰ੍ਹਾਂ ਦਾ ਕੋਈ ਧਰਵਾਸਾ ਦਿੱਤਾ ਸੀ ਕਿ ਨਹੀਂ ਭਾਈ ਅਸੀਂ ਕਰਾਂਗੇ ਜਾਂ ਕਿਵੇਂ ਵੀ?
ਦੇਖੋ, ਉਦੋਂ ਸ਼ਹਿਰ ਦੇ ਸਾਰੇ ਲੋਕ ਇਕੱਠੇ ਹੋ ਕੇ, ਸਾਰੇ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਸੀਗਾ।
ਹਾਂ ਹਾਂ
ਇਹ ਪੁੱਛਿਆ ਸੀ ਕਿ ਸੀਵਰੇਜ ਦਾ ਹੱਲ ਕਿਉਂ ਨਹੀਂ ਹੋ ਰਿਹਾ ਤਿੰਨ ਸਾਲਾਂ ਦੇ ਵਿੱਚ। MLA ਸਾਹਿਬ ਨੇ ਉਦੋਂ ਮੈਂ ਇੱਕ ਆਰਟੀਆਈ ਵੀ ਕੱਢੀ ਸੀ ਕਿ ਕੋਈ ਵੀ ਇੱਕ ਇੱਕ ਰੁਪਿਆ ਵੀ ਤਿੰਨ ਸਾਲਾਂ ਦੇ ਵਿੱਚ ਜਿਹੜਾ ਹੈਗਾ ਸੀਵਰੇਜ ਤੇ ਨਹੀਂ ਲੱਗਿਆ। MLA ਸਾਹਿਬ ਕਹਿੰਦੇ ਟੈਂਡਰ ਨਿਕਲੂਗਾ, ਤੇ ਹੁਣ ਟੈਂਡਰ ਦੇਖੋ ਕਦੋਂ ਚੱਲਦਾ, ਕਦੋਂ ਪਾਸ ਹੁੰਦਾ ਹੈਗਾ।
ਹਾਂ
ਪਰ ਜਿਹੜਾ ਐਕਚੁਅਲ ਤਲਵੰਡੀ ਸਾਬੋ ਪਲਾਂਟ ਵਾਲਾ, ਜਿੱਥੋਂ ਉਹਨਾਂ ਨੇ ਪੈਸੇ ਲਾ ਕੇ ਇੱਥੋਂ ਪਾਈਪਲਾਈਨ ਪਾਉਣੀ ਸੀਗੀ, ਜਿਹੜਾ ਕਿ ਉਹਨਾਂ ਦਾ ਪ੍ਰੈਰੋਗੇਟਿਵ ਸੀਗਾ, ਉਹਨਾਂ ਨੂੰ ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਸਾਡੇ ਸਾਡਾ ਪਾਣੀ ਗੰਧਲਾ ਕਰਦੇ, ਸਾਡੀ ਹਵਾ ਗੰਧਲੀ ਕਰਦੇ ਆ, ਉਹਨਾਂ ਨੇ ਇੱਥੋਂ ਪੈਪ ਪਾ ਕੇ ਇਹ ਲੈ ਕੇ ਜਾਣਾ ਸੀਗਾ।
ਹਾਂ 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 ਹਾਂ
ਹੁਣ ਲੋਕ ਕਹਿੰਦੇ ਆ ਵੀ ਉਹਨਾਂ ਨਾਲ ਸੈਟਿੰਗ ਕਰ ਲਈ MLA ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ। ਹੁਣ ਇਹ ਕਹਿੰਦੇ ਕੋਈ ਅਸੀਂ ਆਪਦੇ ਸਰਕਾਰ ਆਪਦੇ ਪੈਸਿਆਂ ਨਾਲ ਕੋਈ ਕੰਮ ਕਰੂਗੀ, ਉਧਰ ਨਹੀਂ ਪਾਣੀ ਜਾਊ, ਕਿਤੇ ਹੋਰ ਚੌ ਚ ਪਾਣਾ ਪਾਣੀ। ਤੇ ਦੇਖੋ ਹੁਣ ਕੀ ਕਰਦੇ, ਉਹ ਤੇ ਵੀ ਕਹਿੰਦੇ ਡੇਢ ਦੋ ਸਾਲ ਲੱਗਣਗੇ, ਪਰ ਕੀ ਹੁਣ ਡੇਢ ਦੋ ਸਾਲ ਜਿਹੜੇ ਲੋਕ ਨੇਗੇ ਇਹ ਇਦਾਂ ਹੀ ਗੰਦ 'ਚ ਨਿਕਲਦੇ ਰਹਿਣਗੇ?
ਪਿਛਲੀਆਂ ਸਰਕਾਰਾਂ ਵੇਲੇ ਕੀ ਹਾਲਾਤ ਰਹੇ ਨੇ? ਜੇ ਸੀਵਰੇਜ ਦੀ ਖਾਸ ਕਰ ਗੱਲ ਕਰਾਂ, ਪਿਛਲੀਆਂ ਸਰਕਾਰਾਂ ਵੇਲੇ ਹਾਲਾਤ ਕੀ ਰਹੇ ਨੇ?
ਮਾੜੇ ਹਾਲ ਹੀ ਸੀ ਪੰਜਾਬ ਮਾਨਸਾ ਦੇ, ਕੋਈ ਹਾਲਾਤ ਚੰਗੇ ਨਹੀਂ ਸੀਗੇ, ਪਰ ਹੁਣ ਜ਼ਿਆਦਾ ਓਵਰਫਲੋ ਹੋਣ ਲੱਗ ਗਿਆ, ਕਿਉਂਕਿ ਹੋਰ ਹਰ ਸਾਲ ਹਰ ਇੱਕ ਲੰਘਦੇ ਇੱਕ ਸਾਲ ਦੇ ਨਾਲ ਕਪੈਸਿਟੀ ਘਟਦੀ ਜਾਂਦੀ ਹੈ ਸੀਵਰੇਜਾਂ ਦੀ, ਲੋਕਾਂ ਦੀ ਕਪੈਸਿਟੀ ਵੱਧਦੀ ਜਾਂਦੀ ਹੈ, ਸ਼ਹਿਰਾਂ ਦੇ ਅੰਦਰ ਘਰ ਵੱਧਦੇ ਜਾਂਦੇ ਆ, ਤੇ ਸੀਵਰੇਜ ਅਪਗ੍ਰੇਡ ਹੀ ਨਹੀਂ ਕੀਤੇ ਗਏ।
ਹਾਂ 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 ਹਾਂ
ਹੁਣ ਤਿੰਨ ਸਾਲਾਂ ਦੇ ਵਿੱਚ ਵੀ ਕੱਖ ਨਹੀਂ ਹੋਇਆ, ਇਹ ਤੋਂ ਪਹਿਲਾਂ ਦੇਖੋ ਕੀ ਹੋਇਆ, ਕੁਝ ਵੀ ਨਹੀਂ ਹੋਇਆ।
ਹਾਂ ਪਿਛਲੇ ਸਾਲਾਂ 'ਚ ਫਿਰ ਇੱਥੇ ਮਾਨ ਸਾਹਿਬ ਨੇ ਵੀ ਗੇੜਾ ਗੂੜਾ ਨਹੀਂ ਮਾਰਿਆ? ਕੀ ਪਤਾ ਉਹਨਾਂ ਦੇ ਧਿਆਨ ਦੇ ਵਿੱਚ ਨਾ ਹੋਵੇ ਕਿ ਮਾਨਸਾ ਦੇ ਹਾਲਾਤ ਇਹ ਨੇ।
ਨਹੀਂ, ਮਾਨ ਸਾਹਿਬ ਕਈ ਵਾਰੀ ਆਏ ਆ, ਇੱਕ ਦੋ ਵਾਰ ਤਾਂ ਪੇਸ਼ੀਆਂ ਤੇ ਆਏ ਨੇ, ਮਾਨਹਾਨੀ ਦੀਆਂ ਪੇਸ਼ੀਆਂ ਭੁਗਤ ਕੇ ਗਏ ਨੇ ਇੱਥੇ, ਉਦੋਂ ਵੀ ਇੱਥੋਂ ਹੀ ਲੰਘੇ ਹੈਗੇ।
ਹਾਂ ਹਾਂ
ਇੱਕ ਦੋ ਵਾਰ ਇੱਥੇ ਪ੍ਰੋਗਰਾਮ ਵੀ ਕਰਕੇ ਗਏ ਨੇ ਸਰਕਾਰ ਤੁਹਾਡੇ ਦਰਬਾਰ, ਇੱਕ ਵਾਰ ਜੋ ਸ਼ੁਰੂ ਚ ਇਹਨਾਂ ਡਰਾਮਾ ਜਿਹਾ ਸ਼ੁਰੂ ਕੀਤਾ ਸੀਗਾ, ਪਰ ਹੋਇਆ ਕੁਛ ਨਹੀਂ, ਉਹ ਬਾਹਰੋਂ ਬਾਹਰ ਹੀ ਨਿਕਲ ਜਾਂਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ, ਗੱਲਾਂ ਦਾ ਕੜਾਹ ਹੈ ਕਿ ਐਂ ਕਰ ਦਾਂਗੇ।
ਹਾਂ ਹਾਂ ਹਾਂ
ਮਾਨ ਸਾਹਿਬ ਇੱਥੇ ਪ੍ਰੋਮਿਸ ਵੀ ਕਰਕੇ ਗਏ ਸੀ ਕਿ ਹੱਲ ਹੋ ਜਾਊਗਾ ਜਦੋਂ ਵੋਟਾਂ ਲੈਣੀਆਂ ਸੀ ਲੋਕ ਸਭਾ ਦੀਆਂ, ਪਰ ਲੋਕ ਸਭਾ ਦੀਆਂ ਵੋਟਾਂ ਨਿਬੜੇ ਨੂੰ ਵੀ ਹੁਣ ਤੇ ਸਾਲ ਹੋ ਗਿਆ ਤੇ ਕੋਈ ਹੱਲ ਨਹੀਂ, ਕੋਈ ਕੁਛ ਨਹੀਂ, ਲੋਕ ਇਦਾਂ ਹੀ ਤੁਰੇ ਫਿਰਦੇ ਨੇ।
ਹਾਂ ਹਾਂ ਹਾਂ
ਮੈਨੂੰ ਨਹੀਂ ਲੱਗਦਾ ਕਿ ਇਹ ਦੋ ਸਾਲ ਜਿਹੜੇ ਡੇਢ ਸਾਲ ਰਹਿ ਗਿਆ ਉਹਦੇ 'ਚ ਵੀ ਕੋਈ ਹੱਲ ਕਰ ਪਾਣਗੇ, ਪਰ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਹੋ ਕੀ ਰਿਹਾ ਮਾਨਸਾ ਦੇ ਵਿੱਚ।
ਹਾਂ
ਤੁਹਾਡੇ ਤੋਂ ਜਿਹੜੀ ਬਿਲਕੁਲ ਬੇਸਿਕ ਸਹੂਲਤਾਂ ਨੇਗੀਆਂ, ਸਾਫ਼ ਸੜਕਾਂ, ਗੰਦ ਜਿਹੜਾ ਚੰਗੀਆਂ ਨਾਲੀਆਂ ਬਣੀਆਂ ਹੋਣ, ਪਾਣੀ ਜਿਹੜਾ ਗੰਦਾ ਨਾ ਹੋਵੇ, ਉਹੀ ਤੁਹਾਨੂੰ ਦੇ ਨਹੀਂ ਸਕਦੇ ਇਹ।
ਹਾਂ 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 ਹਾਂ
ਇਹ ਗੱਲਾਂ ਕਰਦੇ ਸੀ ਸਿੱਖਿਆ ਕ੍ਰਾਂਤੀ ਦੀਆਂ, ਗੱਲਾਂ ਕਰਦੇ ਸੀ ਸਿਹਤ ਕ੍ਰਾਂਤੀ ਦੀਆਂ, ਇਹ ਗੱਲਾਂ ਕਰਦੇ ਸੀ ਯੁੱਧ ਨਸ਼ੇ ਵਿਰੁੱਧ ਦੀਆਂ।
ਹਾਂ ਹਾਂ
ਉਹੀ ਹਾਲ ਹੈ ਕਿ ਮਾਨਸਾ ਦੇ ਵਿੱਚ ਮੈਂ ਉਹ ਦੱਸੀ ਸੀ ਗੱਲ ਕਿ ਸਿੱਖਿਆ ਕ੍ਰਾਂਤੀ ਦਾ ਹਾਲ ਹੈ ਕਿ ਮਾਨਸਾ ਇਕਲੌਤਾ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ 'ਚ ਬਿਆਸੀ ਪਰਸੈਂਟ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੈਗੇ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਿੰਸੀਪਲਾਂ ਦੀ ਭਰਤੀ ਜਿਹੜੀ ਪਿਛਲੀ ਸਰਕਾਰ ਨੇ ਕੱਢੀ ਸੀ ਉਹ ਕੈਂਸਲ ਕਰਨ ਜਾ ਰਹੀ ਹੈ।
ਹਾਂ ਹੂੰ
ਬਿਆਸੀ ਪਰਸੈਂਟ ਸਕੂਲਾਂ 'ਚ ਜਿਹੜੇ ਹੈਗੇ ਪ੍ਰਿੰਸੀਪਲ ਨਹੀਂ ਹੈਗੇ, ਔਰ ਮਾਨਸਾ ਦਾ MLA ਇੱਥੇ ਪਖਾਨਿਆਂ ਦੇ ਰਿਪੇਅਰ ਦੇ ਉਦਘਾਟਨ ਕਰਦਾ ਫਿਰਦਾ, ਕੰਧਾਂ ਤੇ ਰੰਗ ਕਰਕੇ ਕੰਧਾਂ ਦੀ ਰਿਪੇਅਰ ਦੇ ਉਦਘਾਟਨ ਕਰਦਾ ਫਿਰਦਾ।
ਹੂੰ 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 ਹਾਂ
ਕੀ ਇਹ ਸਿੱਖਿਆ ਕ੍ਰਾਂਤੀ ਹੈ? ਔਰ ਸ਼ਹਿਰ ਦਾ ਹਾਲ ਇਹ ਹੈ, ਇਹ ਕੀ ਇਹ ਡਿਵੈਲਪਮੈਂਟ ਹੈ? ਆਮ ਆਦਮੀ ਪਾਰਟੀ ਦੱਸੇ ਸਾਨੂੰ ਆ ਕੇ।
ਹੂੰ
ਹਾਂਜੀ।
ਤਾਂ ਇਹ ਇਹ ਹਾਲਾਤ ਨੇ। ਮੇਰੇ ਨਾਲ Manik Goyal ਹੋ ਰਹੀ ਸੀ। ਤਾਂ ਇਹ ਹਾਲਾਤ ਮਾਨਸਾ ਦੇ ਨੇ। ਮਾਨਸਾ ਦੇ ਵਿੱਚ ਸੀਵਰੇਜ ਦਾ ਪਾਣੀ ਗਲੀਆਂ ਗਲੀਆਂ ਦੇ ਵਿੱਚ ਜਿਹੜਾ ਹੈਗਾ ਉਹ ਕੀ ਕੀ ਹਾਲਾਤ ਆ ਇਹ?
उत्तर प्रदेश से आए, ऐसे हालात तो कहीं भी नहीं देखे भाई साहब, बहुत कहीं नहीं देखे भाई साहब,
ਕਿੱਥੇ ਵੀ ਨਹੀਂ ਦੇਖੇ ਇਹ ਹਾਲਾਤ।
इतना बहुत बुरी स्थिति है।
बहुत बुरा हालत है।
ये तो पंजाब में वो आम आदमी पार्टी की सरकार है, वो रहे खुशहाल पंजाब बन गया।
और
अब ये पता नहीं आम आदमी की किस आदमी की।
नहीं भैया, ये आम आदमी पार्टी की निखालिस चोरों की सरकार है, इसमें करना कुछ नहीं है।
हाँ
यहाँ देखो पानी किस तरीका से भरा हुआ है और आज से नहीं भर रहा है, ये पिछले एक महीने से यही स्थिति है।
हाँ हाँ यही हाल है।
हम तो एक, एक महीने पहले आए यूपी से, जब ये स्थिति, आज भी यही स्थिति है।
ਹਾਂ, ਇਹ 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 ਆਮ ਲੋਕ ਨੇ, ਆਮ ਲੋਕਾਂ ਦੇ ਆਮ ਲੋਕ ਵੀ ਬੋਲ ਰਹੇ ਨੇ, ਕਹਿੰਦੇ ਨੇ ਕਿ ਇਹ ਹਾਲਾਤ ਹੁਣ ਤੋਂ ਨਹੀਂ, ਹਾਲਾਂਕਿ ਪੰਜਾਬ ਦੇ ਸੂਬੇ ਦੇ ਨਹੀਂ, ਬਾਹਰੀ ਸੂਬੇ ਦੇ ਸੀ, ਪਰ ਉਹ ਕਹਿੰਦੇ ਕਿ ਅਸੀਂ ਆਉਂਦੇ ਰਹਿੰਦੇ ਆ। ਤਾਂ ਹਾਲਾਤ ਇਹ ਨੇ। ਜਿਵੇਂ Manik Goyal ਨੇ ਸਵਾਲ ਚੁੱਕਿਆ ਕਿ ਜਿਹੜਾ MLA ਆਪਣੇ ਘਰ ਦੇ ਮੂਹਰੇ ਪਈ ਜਿਹੜੀ ਗਲੀ ਆ ਉਹਦੀ ਸਾਫ਼ ਸਫਾਈ ਨਹੀਂ ਕਰਵਾ ਸਕਦਾ, ਪੂਰੇ ਮਾਨਸਾ ਦੀ ਡਿਵੈਲਪਮੈਂਟ ਕਿਵੇਂ ਕਰਵਾਊਗਾ? ਮਾਨਸਾ ਦੇ ਵਿੱਚ ਆਏ ਸੀ ਤਾਂ ਸੋਚਿਆ ਕਿ ਮਾਨਸਾ ਦੀ ਇੱਕ ਤਸਵੀਰ ਉਹ ਦਿਖਾਈ ਜਾਵੇ, ਜਿਹੜੀ ਮਾਨਸਾ ਦੀ ਤਸਵੀਰ ਖੁਸ਼ਹਾਲ ਪੰਜਾਬ ਤੋਂ ਵੀ ਸ਼ਾਇਦ ਸੋਹਣੀ ਆ। ਮਾਨਸਾ ਦੇ ਵਿੱਚ ਝੀਲਾਂ ਨੇ, ਮਾਨਸਾ ਦੇ ਵਿੱਚ ਉਹ ਝੀਲ ਜਿਹੜੀ ਇਹ ਉਹਨਾਂ ਦੇ ਵਿੱਚੋਂ ਇੱਕ ਝੀਲ ਜਿਹੜੀ ਆ ਉਹ ਤੁਸੀਂ ਦੇਖ ਰਹੇ ਹੋ। ਇਹ ਤਸਵੀਰ ਮਾਨਸਾ ਦੀ ਆ, ਉਸੇ ਖੁਸ਼ਹਾਲ ਮਾਨਸਾ ਦੀ, ਉਸੇ ਡਿਵੈਲਪਮੈਂਟ ਵਾਲੀ ਮਾਨਸਾ ਦੀ, ਜਿਹਦੇ ਵਿੱਚ ਜਿਹਨੂੰ ਖੁਸ਼ਹਾਲ ਬਣਾਉਣ ਦੇ ਵਾਅਦੇ ਭਗਵੰਤ ਸਿੰਘ ਮਾਨ ਵੀ ਕਰਦੇ ਰਹੇ ਤੇ ਜਿਹਨੂੰ ਖੁਸ਼ਹਾਲ ਬਣਾਉਣ ਦੇ ਵਾਅਦੇ ਸ਼ਾਇਦ ਮਾਨਸਾ ਦੇ MLA ਵਿਜੇ ਸਿੰਗਲਾ ਹੋਰਾਂ ਦੇ ਵੱਲੋਂ ਵੀ ਕੀਤੇ ਗਏ ਹੋਣ, ਪਰ ਅਸਲ ਤਸਵੀਰ ਕੀ ਆ ਉਹ ਤੁਹਾਡੇ ਸਾਹਮਣੇ ਆ।